ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਅ, ਲਗਭਗ ਅ, ਉੱਨੀ ਲੱਖ ਰੁਪਇਆ ਜਿਹੜਾ ਹੈਗਾ ਉਹ ਅ, ਸੂਚਨਾ ਮਿਲੀ ਸੀਗੀ ਕਿ ਲਗਭਗ ਉੱਨੀ ਲੱਖ ਰੁਪਇਆ ਚੋਰੀ ਹੋਇਆ। ਇਹਦੇ ਚ ਲਗਭਗ ਸਤਾਰਾਂ ਲੱਖ ਪਚਾਸੀ ਹਜ਼ਾਰ ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ, ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ ਤੀਹ ਸਾਲ ਹੈਗੀ। ਇਹ ਵਾਰਦਾਤ ਹੈ ਆ ਜਿਹੜੀ ਚੌਵੀ ਤਰੀਕ ਦੀ ਜਿਹੜੀ ਵਾਰਦਾਤ ਹੈਗੀ, ਅ, ਦੁਪਹਿਰ ਦਾ ਟਾਈਮ ਸੀ, ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉੱਥੇ ਅ, ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਅ, ਲਗਭਗ ਅ, ਉੱਨੀ ਲੱਖ ਰੁਪਇਆ ਜਿਹੜਾ ਹੈਗਾ ਉਹ ਅ, ਸੂਚਨਾ ਮਿਲੀ ਸੀਗੀ ਕਿ ਲਗਭਗ ਉੱਨੀ ਲੱਖ ਰੁਪਇਆ ਚੋਰੀ ਹੋਇਆ। ਐਂਡ ਉੱਥੀ ਅ, ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ ਐਸਐਚਓ ਜਿਹੜੇ ਧਾਰੀਵਾਲ ਅ, ਹੈ ਐਂਡ ਡੀਐਸਪੀ ਧਾਰੀਵਾਲ ਹੈ, ਉਹਨਾਂ ਨੇ ਅ, ਮੌਕੇ ਤੇ ਵਿਜ਼ਿਟ ਕੀਤਾ ਹੈਗਾ। ਸਾਡੇ ਐਸਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ, ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ, ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ। ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਧਾਰੀਵਾਲ ਦੇ ਅ, ਨਿਰਦੇਸ਼ਨ ਹੇਠ ਇਹਦੇ 'ਚ ਕੰਮ ਕਰਦੀ ਪਈਆਂ ਐਂਡ ਅਸੀਂ ਅ, ਜਿਹੜਾ ਹੈਗਾ ਕੱਲ੍ਹ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅ, ਅ, ਸਾਡਾ ਜਿਹੜਾ ਮੁਕੱਦਮਾ ਅਸੀਂ ਵਿਦਇਨ twenty four hour ਪੇਸ਼ ਕਰ ਲਿਆ ਹੈਗਾ। ਇਹਦੇ 'ਚ ਲਗਭਗ ਸਤਾਰਾਂ ਲੱਖ ਪਚਾਸੀ ਹਜ਼ਾਰ ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ 'ਚ ਅਸੀਂ ਅ, ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ, ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ ਤੀਹ ਸਾਲ ਹੈਗੀ। ਆ ਜਿਹੜਾ ਲੁਧਿਆਣਾ ਮੁਹੱਲਾ ਅ, ਜਿਹੜਾ ਗੁਰ- ਧਾਰੀਵਾਲ ਦਾ ਰਹਿਣ ਵਾਲਾ ਹੈਗਾ ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਇਹਦੇ 'ਚ ਪਹਿਲਾਂ ਤਿੰਨ ਪਰਚੇ ਦਰਜ ਨੇ, ਦੋ ਸਿਟੀ ਦੇ ਵਿੱਚ ਦਰਜ ਹੈਗਾ, ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ। ਉਹ ਅ, ਜਿਹੜੇ ਪ- ਪ੍ਰੀ- ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ, ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ। ਦੇਖੋ, ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ। ਉਹ ਅਸੀਂ ਅ, ਜਦੋਂ ਅਸੀਂ ਅਕਿਊਜ਼ਡ ਨੂੰ ਰਿਮਾਂਡ ਤੇ ਅਸੀਂ ਲ- ਲੈਣਾ ਹੈਗਾ ਐਂਡ ਰਿਮਾਂਡ ਤੇ ਅਸੀਂ ਇਨ ਸਾਰੇ ਸਵਾਲਾਂ ਦਾ, ਜਿਹੜੇ ਜਿਹੜੇ ਵੀ ਸਵਾਲ ਅ, ਜਿਹੜੇ ਹੈਗੇ, ਇਹਨਾਂ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਇਹਨਾਂ ਦਾ ਕੋਈ ਹੋਰ ਕੋਈ ਪਾਰਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੈਕੀ ਕੀਤੀ ਹੈ, ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ, ਇਸ਼ੂਜ਼ ਹੈ, ਉਹ ਅਸੀਂ ਇੰਟਰੋਗੇਸ਼ਨ 'ਚ ਅਸੀਂ ਡਿਸਕਸ ਕਰਾਂਗੇ।
ਸਰ, ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ, ਇਹ ਕਿੱਥੋਂ ਆਈ ਸੀਗੀ?
ਦੇਖੋ, ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਹੈਗਾ- ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਅ, ਵੇਚੀ ਸੀਗੀ, ਉਹਨਾਂ ਦੇ ਪੈਸੇ ਹੈਗੇ, ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੈੱਕ
ਕਦੋਂ ਦੀ ਪਈ ਹੋਈ?
बहुत मेहनत करके चौबीस घंटे के अंदर इस मसले को हल कर दिया और सभी की इज्जत को बरकरार रखा। नहीं तो स- संत समाज में और भक्तों में बहुत ऐसा मैसेज चला गया था, सभी रो रहे थे मेरे साथ। मैं S S P, D S P, S H O और स्पेशल ब्रांच, मैं सभी का हार्दिक तहे दिल से बहुत बहुत धन्यवाद करता हूँ।
ਸਪੈਸ਼ਲ ਬ੍ਰਾਂਚ।
मैं अपने संत समाज की तरफ से सभी को आशीर्वाद देता हूँ, तहे दिल से शुक्रिया करता हूँ।